ਪਿੰਡ ਦੇ ਵਿੱਚ ਕੋਠੀਆਂ ਤਾਂ ਅਲੀਸ਼ਾਨ ਨੇ, ਪਰ ਇਹਨਾਂ ਨੂੰ ਵਰਤਣ ਵਾਲਾ ਕੋਈ ਨਹੀਂ। ਹਾਂਜੀ ਦੋਸਤੋ, ਬਿਲਕੁਲ ਹੀ ਖਾਲੀ ਹੋ ਗਿਆ ਹੈ ਇਹ ਪਿੰਡ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਆਜੋ ਦੋਸਤੋ, ਹਵੇਲੀਆਂ ਦਿਖਾਉਂਦੇ ਹਾਂ, ਕੋਠੀਆਂ ਦਿਖਾਉਂਦੇ ਹਾਂ। ਇੱਕ ਦੂਜੀ ਤੋਂ ਵੱਡੀ ਕੋਠੀ, ਇੱਕ ਦੂਜੀ ਤੋਂ ਵੱਡੀ ਹਵੇਲੀ। ਹਵੇਲੀਆਂ ਦੇ ਉੱਪਰ ਜਹਾਜ਼ ਹੀ ਜਹਾਜ਼ ਤੁਹਾਨੂੰ ਦਿਸ ਜਾਣਗੇ, ਨਜ਼ਰ ਆ ਜਾਣਗੇ, ਪਰ ਪਿੰਡ ਬਿਲਕੁਲ ਹੀ ਬਰਾਨਾ ਹੈ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅਲੀਸ਼ਾਨ ਕੋਠੀਆਂ ਹਵੇਲੀਆਂ ਸੁੰਨੀਆਂ ਪਈਆਂ ਨੇ। ਕੱਲੀਆਂ ਕੋਠੀਆਂ ਹਵੇਲੀਆਂ ਹੀ ਨਹੀਂ, ਪੂਰਾ ਪਿੰਡ ਹੀ ਖਾਲੀ ਪਿਆ ਹੈ। ਹਾਂਜੀ ਦੋਸਤੋ, ਪਹੁੰਚੇ ਅੱਜ ਪੰਜਾਬ ਦੇ ਪਿੰਡ ਉੱਪਲ ਭੁੱਪਾ ਦੇ ਵਿੱਚ ਅਤੇ ਜਿੱਥੇ ਸ਼ਾਹਰੁਖ ਖਾਨ ਦੀ ਮੂਵੀ ਵੀ ਇੱਕ ਬਣੀ ਹੈ ਜੋ ਡੰਕੀ ਦੇ ਨਾਂ ਤੇ ਬਣੀ ਹੈ। ਦੋਸਤੋ, ਉਹ ਵੀ ਵਿਦੇਸ਼ ਜਾਣ ਦੇ ਇੱਕ ਚਾਹਵਾਨਾਂ ਦੇ ਉੱਤੇ ਹੀ ਬਣੀ ਹੋਈ ਫਿਲਮ ਹੈ। ਦੋਸਤੋ, ਇਸ ਪਿੰਡ ਦੇ ਵਿੱਚ ਤੁਹਾਨੂੰ ਚਹਿਲ ਪਹਿਲ, ਲੋਕ ਤੁਰਦੇ ਫਿਰਦੇ ਬਿਲਕੁਲ ਨਜ਼ਰ ਨਹੀਂ ਆਉਣਗੇ। ਸਿਰਫ ਮੋਟਰਸਾਈਕਲਾਂ ਵਾਲੇ, ਗੱਡੀਆਂ ਵਾਲੇ ਇਸ ਪਿੰਡ ਦੇ ਵਿੱਚ ਦੀ ਲੰਘਦੇ ਨਜ਼ਰ ਆਉਣਗੇ ਜੋ ਲਾਗਲੇ ਪਿੰਡਾਂ ਦੇ ਨੇ। ਇਸ ਪਿੰਡ ਦੇ ਵਿੱਚ ਬਿਲਕੁਲ ਹੀ ਬਰਾਨਾ ਤੁਹਾਨੂੰ ਮਿਲੇਗਾ, ਨਾ ਹੀ ਬੱਚਿਆਂ ਦੀ ਉਛਲ ਕੁੱਦ ਹੈ, ਨਾ ਹੀ ਇਸ ਪਿੰਡ ਦੇ ਵਿੱਚ ਤੁਹਾਨੂੰ ਬਜ਼ੁਰਗਾਂ ਦਾ ਤਾਸ਼ ਖੇਡਣਾ ਜਾਂ ਸੱਥ ਮਿਲੇਗਾ। ਇੱਥੇ ਨਾ ਹੀ ਕੋਈ ਤੁਹਾਨੂੰ ਤੁਰਦਾ ਫਿਰਦਾ ਇਸ ਤਰ੍ਹਾਂ ਨਜ਼ਰ ਆਏਗਾ, ਬਿਲਕੁਲ ਹੀ ਬਰਾਨਾ ਪਿੰਡ ਤੁਸੀਂ ਦੇਖਣ ਨੂੰ ਤੁਹਾਨੂੰ ਮਿਲ ਜੂਗਾ। ਪਰ ਦੋਸਤੋ, ਕੋਠਿਆਂ ਦੇ ਉੱਪਰ, ਹਵੇਲੀਆਂ ਦੇ ਉੱਪਰ, ਕੋਠੀਆਂ ਦੇ ਉੱਪਰ ਤੁਹਾਨੂੰ ਜਹਾਜ਼ ਭਰਪੂਰ ਮਿਲ ਜਾਣਗੇ, ਕਿਉਂਕਿ ਇਸ ਪਿੰਡ ਦਾ ਤਕਰੀਬਨ ਹਰ ਬੱਚਾ ਬੱਚਾ ਬਾਹਰਲੇ ਦੇਸ਼ ਚਲਿਆ ਗਿਆ। ਬਹੁਤ ਜ਼ਿਆਦਾ ਜਿਹੜੀ ਜਨਸੰਖਿਆ ਇਸ ਪਿੰਡ ਦੀ ਉਹ ਬਾਹਰ ਚਲੀ ਗਈ ਹੈ। ਹਾਲਾਂਕਿ ਇੱਥੇ ਵੀ ਕੁਝ ਲੋਕ ਰਹਿੰਦੇ ਨੇ ਕੁਝ ਕੁ ਪਿੰਡ ਦੇ, ਪਰ ਇੰਨੇ ਵੱਡੇ ਪਿੰਡ ਦੇ ਵਿੱਚ ਜਿੰਨੇ ਕੁ ਲੋਕ ਰਹਿੰਦੇ ਨੇ ਉਸ ਹਿਸਾਬ ਦੇ ਨਾਲ ਉਹ ਜਨਸੰਖਿਆ ਬਹੁਤ ਹੀ ਛੋਟੀ ਹੈ, ਬਹੁਤ ਹੀ ਘੱਟ ਪੈ ਜਾਂਦੀ ਹੈ। ਦੋਸਤੋ, ਗਲੀਆਂ ਦਾ ਬਿਰਾਨਾ ਅਤੇ ਸੁੰਨਾਪਨ ਤੁਹਾਨੂੰ ਦੱਸ ਦੇਗਾ ਕਿ ਆਖਿਰ ਇਸ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਰਹਿੰਦੇ ਹੋਣਗੇ। ਦੋਸਤੋ, ਬਹੁਤ ਵੱਡੀਆਂ ਵੱਡੀਆਂ ਹਵੇਲੀਆਂ ਨੇ, ਤੁਹਾਨੂੰ ਅਸੀਂ ਦਿਖਾਵਾਂਗੇ, ਤੁਹਾਡੀਆਂ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਜਾਣਗੀਆਂ। ਪਿੰਡ ਦੇ ਵਿੱਚ ਵੀ ਤੁਹਾਨੂੰ ਵੜ ਕੇ ਦਿਖਾਵਾਂਗੇ, ਗਲੀਆਂ ਦਿਖਾਵਾਂਗੇ। ਇਸ ਪਿੰਡ ਦੇ ਤਕਰੀਬਨ ਅਮੀਰੀ ਬਹੁਤ ਹੈ, ਪਿੰਡ ਦੇ ਲੋਕ ਅਮੀਰ ਬਹੁਤ ਨੇ, ਪਰ ਤਕਰੀਬਨ ਗਏ ਬਾਹਰਲੇ ਦੇਸ਼ੀ ਹੋਏ ਨੇ। ਦੋਸਤੋ, ਜਿਹੜੀ ਆਟੇ ਦੀ ਚਿੜੀ ਮੂਵੀ ਬਣੀ ਸੀ ਉਹ ਵੀ ਇਸੇ ਪਿੰਡ ਦੇ ਆਧਾਰ ਤੇ ਬਣੀ ਸੀ। ਦੋਸਤੋ, ਤੁਹਾਨੂੰ ਦੱਸ ਦਈਏ, ਵੈਸੇ ਤਾਂ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਹੈ, ਬਹੁਤ ਸਾਰੇ ਪਿੰਡਾਂ ਦੇ ਪਿੰਡ ਖਾਲੀ ਹੋ ਚੁੱਕੇ ਨੇ ਜੋ ਬਾਹਰਲੇ ਦੇਸ਼ ਚਲੇ ਗਏ ਨੇ। ਬਹੁਤ ਵਧੀਆ ਗੱਲ ਹੈ ਕਿ ਅਸੀਂ ਕਮਾਈ ਲਈ ਹੈ ਨਾ ਕੋਈ ਵੀ ਕੰਮ ਕਰਦੇ ਹਾਂ ਜਾਂ ਕਦਮ ਉਠਾਉਂਦੇ ਹਾਂ, ਉਹ ਅਸੀਂ ਆਪਣੇ ਭਲੇ ਲਈ ਹੀ ਉਠਾਉਂਦੇ ਹੁੰਦੇ ਹਾਂ। ਪਰ ਦੋਸਤੋ, ਬੜਾ ਦੁੱਖ ਹੁੰਦਾ, ਬੜੇ ਸੋਚਣ ਵਾਲੀ ਗੱਲ ਹੈ ਕਿ ਪੰਜਾਬ ਦੇ ਇਸ ਤਰ੍ਹਾਂ ਅਗਰ ਪਿੰਡਾਂ ਦੇ ਪਿੰਡ ਐਸੇ ਤਰ੍ਹਾਂ ਖਾਲੀ ਹੁੰਦੇ ਰਹੇ ਤਾਂ ਪੰਜਾਬ ਨੂੰ ਸਾਂਭਣ ਵਾਲੇ ਪੰਜਾਬ ਦਾ ਵਾਰਿਸ ਕੌਣ ਰਹੂਗਾ? ਆ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪੰਜਾਬ ਦਾ ਇਹ ਪਿੰਡ ਆ, ਬੜਾ ਅਮੀਰ ਪਿੰਡ ਆ, ਬੜਾ ਅਲੀਸ਼ਾਨ ਪਿੰਡ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਹੀ ਬਰਾਨਾ, ਬਿਲਕੁਲ ਹੀ ਖਾਲੀ ਹੋ ਗਿਆ ਹੈ। ਆਓ ਪੰਜਾਬ ਦੇ ਵਾਰਸੋ, ਇੱਕ ਹੰਬਲਾ ਮਾਰੀਏ। ਢਿੱਲਾ ਮੱਠਾ ਜਿਹਾ ਰਹਿੰਦਾ ਹੈ ਪੰਜਾਬ, ਲੱਗਦਾ ਕਿਸੇ ਦੀ ਨਜ਼ਰ ਇਹਨੂੰ ਖਾ ਗਈ। ਆਜੋ ਆਪਾਂ ਰਲ ਮਿਲ ਕੇ ਇਹਦੀ ਨਜ਼ਰ ਉਤਾਰੀਏ, ਆਓ ਰਲ ਮਿਲ ਕੇ ਆਪਾਂ ਇਹਦੀ ਨਜ਼ਰ ਉਤਾਰੀਏ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦੇਣਾ।